ਮਸਾ ਲਿਆ ਮੇਰੇ ਲਾਲ ਏ ਦਿਨ ਵਟਣੇ ਦਾ।
ਠੀਕ ਹੈ।
ਮਾਏ ਮੜੰਦੀਆਂ ਦੋ ਜਣੀਆਂ
ਆ ਜਾਓ ਜੀ ਹੁਣ।
ਥੋੜਾ ਜਿਹਾ ਬਸ ਸਟਾਰਟਿੰਗ ਜੀ।
ਦੋ ਜਣੀਆਂ।
ਛਾਵਾਂ ਕਰ ਲਓ, ਧੁੱਪ ਆ ਰਹੀ ਨਾ, ਥੋੜਾ ਛਾਵਾਂ ਰੱਖੋ।
ਮਾਏ ਮਾਏ ਕਬੂਲੀ ਤਨ ਦੀ ਜਿੰਦੜੀ, ਕਬੂਲੀ ਤਨ ਦੀ ਜਿੰਦੜੀ। ਮਾਏ ਵਾਕ ਧਮਕ ਜਵਾਨਾਂ ਦੀ। ਮਾਏ ਵਾਕ ਧਮਕ ਜਵਾਨਾਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਦੇਖਿਆ ਜਿਵੇਂ ਸਰਦਾਰ ਜੀ ਨੇ ਵੀਡੀਓ ਸ਼ੁਰੂ ਕਰੀ, ਇਹਨਾਂ ਨੇ ਜਾਣ ਕੇ ਕਰੀ ਆ ਵੀ ਆਹ ਦੇਖ ਲਓ, ਇਹ ਖਾਣ ਲੱਗੀਆਂ ਹੋਈਆਂ।
ਹੋਰ ਕਿਆ ਫਿਰ?
ਆਪ ਦੋ ਮਾਰ ਗਿਆ ਭਾਈ।
ਅਸੀਂ ਤਾਂ ਖਾ ਕੇ ਜਾਂਦੇ ਆਇਆ।
ਇਹ ਵਲੌਗ।
ਮੈਨੂੰ ਤਾਂ ਖਾਲੀ ਢਿੱਡ ਦੇ ਹੀ ਡਕਾਰ ਆਈ ਜਾਂਦੀ।
ਵਾਹਿਗੁਰੂ, ਇਹ ਬਦਾਮ ਵਾਲਿਓ। ਖਾਲੀ ਢਿੱਡ ਦੇ ਆਉਂਦੇ ਭਾਈ। ਬਾਬੇ ਉਹ ਕਿੱਥੇ ਲੁਕੇ ਵੇ, ਆ ਕੇ ਗਵਾਹੀ ਭਰੋ, ਖਾਲੀ ਢਿੱਡ ਆ ਕਿ ਭਰਿਆ ਹੋਇਆ। ਅੱਛਾ ਚਲੋ, ਐਨੀਵੇਜ਼, ਇਹ ਵਲੌਗ ਹੈਗਾ ਹੈ ਜੀ ਬਟਣੇ ਦਾ, ਠੀਕ ਹੈ। ਥੋੜੀ ਜਿਹੀ ਅਸੀਂ ਵੀਡੀਓ ਸ਼ੂਟ ਕੀਤੀ ਆ, ਉਹ ਨਾਲ ਐਡ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਰਸਮ ਰਿਵਾਜ ਕਿੱਦਾਂ ਚੱਲਦੇ ਆ, ਕਿੱਦਾਂ ਕਿਆ ਹੁੰਦੇ ਆ। ਕਿਸੇ ਤੋਂ ਕਰਵਾਈ ਅਸੀਂ, ਕਿਉਂਕਿ ਪਹਿਲਾਂ ਪਤਾ ਨਹੀਂ ਸੀਗਾ ਵੀ ਅੱਜ ਬਟਣਾ ਲੱਗਣਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਦਾਦਕਿਆਂ ਦਾ ਬਟਣਾ ਹੁੰਦਾ, ਜਿੱਦਾਂ ਵੀ ਕਹਿ ਦਈਏ ਆਪਾਂ, ਪਰ ਸਾਨੂੰ ਕਹਿ ਤਾ ਟਾਈਮ ਪਰ ਦੀਦੀ ਨੇ ਵੀ ਤੁਸੀਂ ਆ ਜਾਓ। ਹੁਣ ਚਲੋ ਇਹਨਾਂ ਨੇ ਬਟਣੇ ਦੀ ਆਪਣੀ ਸਾਰੀ ਰਸਮ ਨਿਭਾ ਲਈ। ਹੁਣ ਮਹਿੰਦੀ ਦਾ ਅਸੀਂ ਵਲੌਗ ਬਣਾਉਣਾ, ਮਹਿੰਦੀ ਵੀ ਇਹਨਾਂ ਨੇ ਬੁਲਾਇਆ ਵੀ ਮਹਿੰਦੀ ਦਾ ਵਲੌਗ ਬਣਾਓ ਭਾਈ ਆ ਕੇ। ਤੇ ਕਹਿੰਦੇ ਵੀ ਬਟਣੇ ਵਾਲੇ ਦਿਨ ਗੁਲਗੁਲੇ ਬਣਨੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ, ਨਾਲ ਬਣਨੇ ਹੁੰਦੇ ਪਕੌੜੇ। ਠੀਕ।
ਮੈਂ ਤਾਂ ਖਾ ਲਏ ਭਾਈ।
ਹਾਂ, ਇਹ ਨਾ ਫਿਰ ਪਤਾ ਕੀ ਕਰਦੇ ਹੁੰਦੇ ਆ ਸਰਦਾਰ ਜੀ, ਟੋਕਰਾ ਭਰ ਕੇ ਵੰਡਦੇ ਵੀ ਹੁੰਦੇ ਆ ਪਿੰਡਾਂ 'ਚ, ਜਿਹੜੇ ਜਿਹੜੇ ਘਰਾਂ ਦੇ ਵਿੱਚ ਆਪਾਂ ਵੰਡਣਾ ਹੁੰਦਾ।
ਫੇਰ ਬਣਦੇ ਆ।
ਗੁਲਗੁਲਿਆਂ ਦਾ।
ਪਹਿਲਾਂ ਖਾ ਤਾਂ ਲਈਓ।
ਖਾ ਲਓ। ਪਰ ਇੱਕ ਗੱਲ ਹੋਰ ਟੈਨਸ਼ਨ ਲਓ, ਇੱਕ ਹੋਰ ਮੁੰਡੇ ਦਾ ਵਿਆਹ ਆ ਗਿਆ।
ਕਿਹਦਾ?
ਇਹਦਾ। ਦੇਖ ਲਓ, ਪਤਾ ਕਿੰਨੀ ਟੈਨਸ਼ਨ ਵਾਲੀ ਗੱਲ।
ਤਾਂ ਹੀ ਸ਼ਰਮੀ ਜਾਂਦਾ ਮੁੰਡਾ ਇਹ।
ਸੱਚੀ ਵਿਆਹ ਆ ਗਿਆ? ਕਾਹਦੀ ਕੁੜੀ ਪਸੰਦ ਕਰ ਲਈ?
ਕੈਂਸਲ ਹੋ ਗਿਆ, ਕੁੜੀ ਵਾਲੇ ਕਹਿੰਦੇ ਮੁੰਡਾ ਤਾਂ ਬੁੜ੍ਹਾ ਹੋ ਗਿਆ, ਦੰਦ ਤਾਂ ਟੁੱਟ ਗਏ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਪਹਿਲਾਂ। ਓਏ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਹੁਣ।
ਮੈਂ ਨਹੀਂ ਬੁਲਾਉਂਦੀ।
ਕਾਹਤੇ ਨਹੀਂ ਬੁਲਾਣੀ?
ਉਹ ਨਹੀਂ ਹੱਸਦਾ ਤੈਨੂੰ, ਸੱਚੀ ਥੋੜੀ ਬੁੜਾ ਹੋ ਗਿਆ ਤੂੰ।
ਉਹ ਲੈ, ਹਾਲੇ ਤਾਂ ਮੇਰੇ ਪੁੱਤ ਨੇ ਪੜ੍ਹਨਾ, ਬੜਾ ਅਫਸਰ ਬਣਨਾ।
ਅਰੇ ਤੇਰੇ ਦੰਦ ਨਾ ਆਏ ਸੋਹਣੇ ਪਾਤੇ ਦੰਦ ਟੁੱਟੇ। ਕਹਿੰਦੇ ਮੈਂ ਕਿਆ ਕਰਾਂ, ਹੁਣ ਦੰਦ ਟੁੱਟ ਗਏ, ਹੁਣ ਦੁਬਾਰਾ ਨਹੀਂ ਉਹ।
ਸਤਿ ਸ੍ਰੀ ਅਕਾਲ ਕਿਉਂ ਨਹੀਂ ਬੁਲਾਉਂਦਾ? ਇਹਦਾ ਵੀ ਮੇਨ ਰੀਜਨ ਆ, ਵਿਚਾਰੇ ਦੇ ਮੂਹਰੇ ਵਾਲੇ ਦੰਦ ਦਿਖ ਜਾਣੇ ਆ।
ਉਹ ਉਦਣ।
ਓਏ ਪੁੱਤ, ਆਏਂ ਕਰ, ਮੂੰਹ ਬੰਦ ਕਰਕੇ ਐਂ ਕਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਨਹੀਂ ਨਹੀਂ, ਕਿਉਂ ਤੁਸੀਂ ਮੁੰਡੇ ਨਾਲ ਉਹ ਕਰ?
ਵਧੀਆ ਵਧੀਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਆ।
ਤੂੰ ਵੀ ਪਾ ਦੇ।
ਸਤਿ ਸ਼੍ਰੀ ਅਕਾਲ ਨੂੰ।
ਹਾਂ।
ਤੇਰੇ ਨਾਲ ਵਧੀਆ ਤਾਂ ਨੂਰ ਬੁਲਾਉਂਦੀ ਸਾਡੀ ਸਤਿ ਸ੍ਰੀ ਅਕਾਲ ਯਾਰ।
ਬੁਲਾ ਦੇ, ਇੱਕ ਵਾਰ ਹੋਰ ਬੁਲਾ ਦੇ।
ਬੁਲਾ ਦੇ।
ਬੁਲਾ ਦੇ ਪੁੱਤ, ਤਾਂ ਕਿਆ ਹੋ ਗਿਆ?
ਉਹ ਹੱਥ ਮੂੰਹ ਪਰ ਤੇ ਚੱਕ ਕੇ।
ਨਹੀਂ, ਐਂ ਕਰਕੇ ਤੂੰ ਕਹਿੰਦੇ ਹੁਣ ਤਾਂ ਕਰ ਸਭ ਨੂੰ ਪਤਾ ਵੀ ਮੇਰੇ ਦੰਦ ਟੁੱਟਣੇ ਹੁਣ ਮੈਂ 7 ਸਾਲ ਦਾ ਹੋ ਗਿਆ।
ਦੰਦ ਤਾਂ ਸਾਰਿਆਂ ਦੇ ਟੁੱਟਦੇ ਪੁੱਤ,
ਪੁੱਤ ਸਭ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਹਾਂ।
ਮੇਰੀ ਗੱਲ ਸੁਣ, ਜਦ ਤੂੰ ਜਿੰਨਾ ਤੂੰ ਸਕਦਾ, ਸਾਡੇ ਵੀ ਟੁੱਟੇ ਆ,
ਹੋਰ ਕਿਆ।
ਮਾਮੇ ਦੇ ਵੀ ਟੁੱਟੇ ਆ,
ਮਾਮੂ ਦੇ ਵੀ ਟੁੱਟੇ ਆ।
ਸਾਰੇ ਸਾਡੇ ਵੀ ਟੁੱਟੇ ਆ, ਸਾਰੇ ਹੀ ਟੁੱਟੇ ਦੰਦ।
ਉਹ ਤਾਂ
ਨਾਨੀ ਦੇ ਵੀ ਟੁੱਟੇ ਆ।
ਹੋਰ ਕਿਆ।
ਸਾਰਿਆਂ ਦੇ ਹੀ ਟੁੱਟਦੇ ਆ, ਕੋਈ ਗੱਲ ਨੀ।
ਨੂਰ ਦਾ ਵੀ ਟੁੱਟਣੇ ਆ 7 ਸਾਲ ਦੀ ਦੇ ਦੇਖੀ।
ਲੈ।
ਉਹ ਐਂ ਕਰਕੇ ਦੱਸਦੀ ਆ।
ਉਹ ਤਾਂ ਪਰਸ ਤੇ ਨਾ ਬੈ।
ਮੇਰਾ ਤਾਂ ਗਿਆ ਹੀ।
ਗਿਆ, ਚੱਲ ਕੋਈ ਨਾ।
ਮੰਨਾ ਤਾਂ ਲਾਈਟ ਆ ਗਈ,
ਲਾਈਟ ਆ ਗਈ।
ਏਸੀ ਚੱਲ ਪਿਆ।
ਹਾਂ, ਆ
ਆ ਗਈ ਲਾਈਟਾਂ ਦੇਖੋ, ਟੀਵੀ ਵੀ ਚੱਲ।
ਸ਼ੁਕਰ ਆ, ਕੱਲ ਲਾਈਟ ਨਹੀਂ ਸੀ ਆਈ,
ਗਈ ਲਾਈਟ।
ਯੇ
ਬਹੁਤ ਔਖਾ ਹੋ ਗਿਆ ਸੀ। ਚਲੋ ਹੁਣ ਲਾਈਟ ਆ ਗਈ।
ਅੱਜ ਮੇਰਾ ਮਨਕੀਰਤ ਆਇਆ ਤੇ ਲਾਈਟ ਆਈ ਆ।
ਹੂੰ
ਉਹ ਉਰੀ ਨਹੀਂ ਹੈਗਾ, ਪਰ ਬਾਹਰ ਘੁੰਮਣ ਗਿਆ ਵਾ ਰਮਨ ਨਾਲ।
ਮਨਕੀਰਤ ਦੇ ਕਰ
ਏਸੀ ਲਾ ਲਓ, ਰਿਮੋਟ ਕਿੱਥੇ ਆ?
ਹੂੰ
ਜੀ ਦੇਖਿਓ ਤਾਂ ਹੀ
ਲੱਭੋ ਰਿਮੋਟ, ਉਹ ਪਿਆ।
ਮਾਨੀ ਮਾਨੀ ਮਾਨੀ।
ਆ ਪਿਆ ਤੁਹਾਡੇ ਕੋਲ।
ਮਾਣੀ ਨੇ ਪੁੱਤ।
ਹੋਰ ਗੱਲਾਂ ਦੀਆਂ ਗੱਲਾਂ ਬਾਈ, ਮਨਕੀਰਤ ਨੇ ਉਧਰ ਜਿਹੜੀ ਚਮਚਾ ਮੂੰਹ 'ਚ ਪਾ ਕੇ ਗੇਮ ਖੇਲੀ ਨਾ, ਉਹ ਬਹੁਤ ਵਧੀਆ ਖੇਲੀ ਇਹਨੇ।
ਮੈਂ ਕਿਆ।
ਮਨਵੀਰ ਨੇ, ਮਨਕੀਰਤ ਨਹੀਂ,
ਚਮਚਾ ਇੱਕ ਵਾਰ
ਮਨਵੀਰ ਨੇ
ਮਨਵੀਰ ਨੇ।
ਮਨਵੀਰ ਚਮਚਾ ਤਾਂ ਇਹਨੇ ਆ ਮੂਹਰੇ ਵਾਲੇ ਦੰਦਾਂ 'ਚ ਇਹੋ ਜਿਹਾ ਫਸਾਇਆ ਨਾ।
ਗਿਰਿਆ ਹੀ ਨਹੀਂ ਲੱਗਾ, ਹਿੱਲਿਆ ਵੀ ਨਹੀਂ।
ਗਿਰਿਆ ਨਹੀਂ, ਤੇਜ਼ ਭੱਜਿਆ ਤਾਂ ਮੈਂ ਤਾਂ ਗਿਰਿਆ।
ਕਹਿੰਦੇ ਮੂਹਰੇ ਵਾਲਾ ਨਹੀਂ ਫਸਾਇਆ,
ਅੱਛਾ, ਗਿਰ ਗਿਆ ਨਾ।
ਚਮਚਾ ਕਿੱਥੇ ਫਸਾਇਆ ਤਾ?
ਤੇਜ਼
ਚਮਚਾ
ਇੱਧਰ।
ਸਾਈਡਾਂ ਵਾਲਿਆਂ ਚ।
ਸਾਈਡ ਮੈਂ ਫਸਾਇਆ ਤਾਂ।
ਨਹੀਂ ਨਹੀਂ, ਇੱਧਰ।
ਨਹੀਂ
ਆਖਰੀ ਪਰ ਹਾਰ ਕੇ ਇੱਥੇ ਫਸਾ ਲਿਆ।
ਇਹ ਪੈਸੇ ਗਿਰ ਜਾਂਦੇ ਦੇਖੀ।
ਨਹੀਂ, ਮੇਰੀ ਗੱਲ ਸੁਣ, ਮੂਹਰੇ ਵਾਲੇ ਦੰਦਾਂ 'ਚ ਕਾਹਤੇ ਨਹੀਂ ਫਸਾਇਆ ਚਮਚਾ?
ਫਸਾਇਆ ਤਾਂ ਹੈ ਤਾਂ ਆਖਰੀ ਮੈਂ ਹਾਰ ਮੰਨ ਗਏ।
ਹਾਂ, ਹਾਰ ਮੰਨ ਗਏ।
ਹਾਰ ਮੰਨ ਗਏ।
ਹਾਰ ਨਹੀਂ ਗਏ, ਹਾਰ ਮੰਨ ਗਏ ਕਹਿੰਦਾ।
ਹੂੰ
ਐ ਕਹਿ ਪੁੱਤ ਗਿਰ ਜਾਂਦਾ ਸੀਗਾ।
ਕਹਿ ਅਸੀਂ ਹਾਰ ਮੰਨ ਗਏ ਭਾਈ ਵੀ ਸਾਡਾ ਚਮਚਾ ਗਿਰ ਗਿਆ।
ਜਦ ਇੱਧਰ ਕਰਦਾ ਤਾਂ ਜਦ ਇੱਥੇ ਲੱਗਿਆ ਕੁਛ ਤਾਂ ਹੋ ਹੀ ਜਾਂਦਾ ਆ।
ਅੱਛਾ,
ਹਾਂ, ਠੀਕ ਹੈ, ਠੀਕ ਹੈ।
ਆਹ ਗੱਲਾਂ
ਚੱਲ ਕੋਈ ਨਾ।
ਲਓ ਜੀ, ਏਸੀ ਕਰੀਏ ਹੁਣ ਚਾਲੂ ਆਪਾਂ।
ਕਰੋ ਪਹਿਲਾਂ ਏਸੀ ਚਾਲੂ, ਫਿਰ ਇੱਕ ਗੱਲ ਕਰਨੀ ਮੈਂ।
ਜਲਦੀ ਕੂਲਿੰਗ ਕਰਤੇ ਮਾੜੀ ਜੀ ਮਿੱਤਰਾ, 16 ਪਰੇ ਕਰ ਦੇਣਾ। ਲੈ ਚੱਲ
ਆਪਾਂ ਜਾਣਾ ਵੀ ਉੱਧਰ, ਹੁਣ ਮਹਿੰਦੀ ਲੱਗਣੀ ਆ, ਜਾਨੂ ਇਹਨੇ ਕੂਲਿੰਗ ਹੋਣੀ ਆ, ਜਾਨੂ ਆਪਾਂ ਉੱਧਰ ਪਹੁੰਚ ਜਾਣਾ।
ਹਾਂ, ਉਧਰ ਵੀ ਏਸੀ ਚੱਲ,
ਕੋਈ ਨਾ, ਜਦ ਤੱਕ 5-10 ਮਿੰਟ ਤਾਂ ਹਵਾ।
ਉਧਰ ਵੀ ਏਸੀ ਹੈਗਾ ਵਾ।
ਬਸ ਫਿਰ, ਪਰ ਉੱਥੇ ਲਾਈਟਿੰਗ ਦੀ ਪ੍ਰੋਬਲਮ ਹੋਣੀ ਆ ਨਾ ਫਿਰ।
ਉਹ ਤੁਸੀਂ ਏਸੀ 'ਚ ਬੈਠਣਾ ਹੀ ਆ, ਕਿਆ ਕਰਨ ਕਿ ਹੋਰ
ਯਾਰ ਸਭ ਕੁਝ ਜ਼ਰੂਰੀ ਆ।
ਨਾ ਅਸੀਂ ਨਾ ਬੈਠੂਗੇ, ਨਿਆਣਿਆਂ ਨੇ ਤਾਂ ਗਰਮੀ ਚ ਆਇਆ ਬਸ।
ਆ। ਚੱਲ ਨਿਆਣਿਆਂ ਨੂੰ ਬਿਠਾ ਦਿਓ, ਨਿਆਣੇ ਪਰ ਕਿੱਥੇ ਬੈਠਣੇ ਵਾਲੇ ਨਿਆਣੇ ਬਈ।
ਨਿਆਣੇ ਦੀ ਮਾਵਾਂ ਨਿਆਣਿਆਂ ਨੂੰ ਲੈ ਕੇ ਬੈਠੂਗੀ।
ਬਈ ਗੱਲ ਤਾਂ ਉਹੀ ਹੋਊਗੀ, ਤੁਸੀਂ ਬੈਠਣਾ। ਹਾਂ,
ਬਸ ਤਾਂ ਉੱਥੇ ਹੀ
ਨੂਰ ਨੇ ਤਾਂ ਮੇਰੀ ਨੇ ਬੈਠਣਾ ਨਹੀਂ, ਮਨਕੀਰਤ ਨੇ ਬੈਠਣਾ, ਦੇਖੋ ਤੁਰ ਵੀ ਪਈ ਆ।
ਹੂੰ, ਦੀਦੀ, ਮੀਤ ਦੀਦੀ ਆ ਗਈ।
ਉਹ ਨਹੀਂ ਆਈ ਹੈਗੀ।
ਦੀਦੀ ਨੇ ਬਸ ਹੁਣ ਆਉਣਾ
ਆਓ ਆਉਣਾ।
ਆਉਣ ਨੂੰ ਕਹਿੰਦੇ ਆਉਣਾ ਨੂੰ।
ਕਿੱਥੇ ਜਾਣਾ?
ਸ਼ਾਮ ਨੂੰ ਆਉਣਾ ਮੰਮੀ।
ਤੇ
ਹਾਂ, ਮਹਿੰਦੀ ਲੱਗਣੀ ਆ।
ਦੀਦੀ ਨੇ ਨਾ ਥੋੜਾ ਜਿਹਾ ਲੇਟ ਆਉਣਾ। ਦੀਦੀ ਕਹਿੰਦੇ ਮੈਂ ਮਹਿੰਦੀ ਭਰੇ ਆਉਂਗੀ, ਕੋਈ ਕੰਮ ਹੋ ਗਿਆ ਹੁਣ ਵਿਆਹ ਵਾਲਾ ਘਰ ਆ, ਕਰ ਉਹ ਵੀ ਨਾਨਕੇ ਆ, ਸੋ ਕੁਛ ਹੁੰਦਾ।
ਹੂੰ। ਹਾਂ ਹਾਂ।
ਕੁੜੀ ਦੇ ਵਿਆਹ ਨੂੰ ਤਾਂ ਨਹੀਂ ਛੱਜ ਭੰਨਦੇ ਹੁੰਦੇ, ਮੁੰਡੇ ਦੇ ਨੂੰ ਹੀ ਭੰਨਦੇ ਹੁੰਦੇ ਆ।
ਮਨਵੀਰ ਨੂੰ ਬੈਠੀ ਆ ਬੈਠ ਜਾ। ਨਾ, ਕੁੜੀ ਦਾ ਨਹੀਂ ਹੁੰਦਾ।
ਮੁੰਡੇ ਦੇ ਨੂੰ ਹੀ ਹੁੰਦਾ ਹਨਾ।
ਕੁੜੀ ਦੇ ਵਿਆਹ ਨੂੰ ਨਹੀਂ ਹੁੰਦਾ ਛੱਜ।
ਹਾਂ, ਵੈਸੇ ਉਦੋਂ ਭੱਜ ਜਾਂਦੇ, ਜਾਗੋ ਤੇ ਭੰਨ ਹੁੰਦਾ
ਤੋੜਦੇ ਹੁੰਦੇ ਕਈ।
ਕਈ ਜਾਗੋ ਤੇ ਵੀ ਕਰ ਦਿੰਦੇ ਆ, ਕਈ ਵਾਰ ਬਰਾਤ ਰਵਾਨਗੀ ਕਰਕੇ ਫਿਰ ਬਾਅਦ ਚ ਕੋਠੇ ਪਰ ਚੜ ਕੇ ਵੀ ਉਹ ਕਰ ਦਿੰਦੇ ਹੁੰਦੇ ਆ।
ਹਾਂ, ਬਰਾਤ ਤੋਂ ਬਾਅਦ ਜਦ ਟੁੱਟ
ਹੂੰ।
ਉਹ ਬਰਾਤ ਉਹ ਮੁੰਡਿਆਂ ਦਾ ਹੁੰਦਾ, ਉਹ ਜੇ ਜੱਜ ਚੜਾ ਕੇ ਤੋੜਨਾ, ਛੱਜ ਤੋੜਨਾ ਕਹਿੰਦੇ ਉਹਨੇ,
ਆਹਾ, ਮੁੰਡੇ ਦੀ ਗੱਲ ਕਰਦੇ ਆ। ਹੂੰ,
ਤਾਂ ਜਾਗੋ
ਭੰਨਣਾ ਨਹੀਂ।
ਤੋੜਨਾ, ਛੱਜ ਤੋੜਨਾ।
ਛੱਜ ਤੋੜੀ।
ਛੱਜ ਤੋੜਨਾ, ਹਾਂ ਭੰਨਣਾ ਕਿਆ ਕੋਈ ਜਾਂਦਾ, ਤੋੜਨਾ ਕੱਚ
ਹੂੰ।
ਵੈਸੇ ਜਾਗੋ ਦਾ ਤਾਂ ਉਦੋਂ ਜਾਣਾ।
ਦੀ ਚੀਜ਼ ਆ।
ਮੰਮੀ, ਵੈਸੇ ਇਹ ਤੋੜਦੇ ਕਾਤੇ ਹੁੰਦੇ?
ਉਹ ਤਾਂ ਹੁਣ ਰਿਵਾਜ ਹੈ ਇਹ, ਜਿਹੜਾ
ਬਸ ਇਹ
ਹੂੰ।
ਰਿਵਾਜ ਹੈ, ਰੀਤੀ ਰਿਵਾਜ ਵੀ ਛੱਜ ਤੋੜ ਕੇ ਨੱਚਣਾ, ਫਿਰ ਕੋਠੇ ਚੜੀਆਂ ਨੂੰ ਤਾਰਨਾ।
ਹੂੰ। ਮਤਲਬ ਸ਼ੁਭ ਹੁੰਦਾ?
ਹਾਂ, ਇਹ ਮਤਲਬ ਮੂੰਹ ਮੁੱਠਾ ਤਾਂ ਉੱਪਰੇ ਕਰਾ ਦਿੰਦੇ।
ਫਿਰ ਥੱਲੇ ਤਾਰ ਕੇ ਮੂੰਹ ਮਿੱਠਾ ਵੀ ਕਰਾਉਣੇ ਹੁੰਦੇ ਆ। ਹਾਂ, ਅੱਛਾ, ਮੂੰਹ
ਹੂੰ।
ਮੈਂ ਕਹਿੰਦੇ ਕੋਠੇ ਚੜੀਆਂ ਨੂੰ ਤਾਰ,
ਪੂਰੇ ਕਰਾਉਣੇ।
ਹੂੰ।
ਫਲਾਣੀ ਕੰਜਰੀ,
ਹਾਂ, ਇਹ ਜਿਹੀਆਂ ਗੱਲਾਂ ਕਰਦੀਆਂ ਹੁੰਦੀਆਂ ਵੀ ਇਹ।
ਇਹ ਜਿਹੇ ਵੀ ਕਹਿ ਦਿੰਦੇ ਫਿਰ।
ਅੱਛਾ, ਗਾਣੇ ਵੀ ਗਾਉਂਦੇ ਆ ਫਿਰ, ਹੈਂ?
ਹਾਂ, ਹੋਰ ਮਾਮੀ
ਗਾਣੇ ਗਾਉਂਦੇ ਉਹ।
ਹੂੰ।
ਕੰਜਰੀਏ, ਮਾਂ ਪਤਾ ਨਹੀਂ ਉਹ ਹੋਰ ਹੋਰ ਕੁਛ ਕਹਿ ਦਿੰਦੇ ਜਣੀ ਆ ਵੀ ਕੁਛ ਨਾ ਕੁਛ
ਇਹੋ ਜਿਹੇ ਗਾਣੇ ਹੁੰਦੇ ਆ, ਹਾਂ ਮੈਂ
ਹੂੰ।
ਵੀ ਫਿਰ ਕਹਿੰਦੇ ਸਾਨੂੰ ਕੋਠੇ ਚੜੀਆਂ ਨੂੰ ਤਾਰ।
ਸਿੱਖਣੇ ਆ ਵੀ ਮੈਂ ਕਰੂੰਗੀ। ਅਮਨੇ ਵੀਰੇ ਦਾ ਵਿਆਹ ਹੋਣਾ ਫਿਰ ਮੈਂ ਗਾਉਂਗੀ ਨਾ ਗੀਤ।
ਸਗਨ ਵਾਲੇ ਵੀ ਕਹਿ ਦਿੰਦੇ ਆ, ਦੂਈ ਤਰ੍ਹਾਂ ਵੀ ਕਹਿ ਦਿੰਦੀ ਆ ਇਹ। ਜਾਣੀ ਉਹ ਫਿਰ ਬਾਅਦ ਚ ਤਾਰਨੀ ਆ ਤਾਂ ਛੱਜ ਤੋੜ ਕੇ ਨੱਚ ਕੇ ਫੇਰ ਹੇਠਾਂ ਆਉਣਾ,
ਹੂੰ।
ਅਮਨਾ ਵੀਰੇ ਤੇ
ਹੂੰ।
ਫਿਰ ਚਾਹ ਪਾਣੀ ਪੀਣਾ।
ਅਮਨਾ ਵੀਰ,
ਠੀਕ ਆ,
ਅੱਛਾ, ਇੱਧਰ ਵਾਲਾ,
ਹਾਂ,
ਠੀਕ ਆ, ਠੀਕ।
ਇੱਧਰ ਵਾਲਾ ਵੀਰ,
ਇਹ ਰਿਵਾਜ ਹੈ, ਪਹਿਲਾਂ ਤਾਂ ਰਿਵਾਜ ਹੈ, ਹੁਣ
ਇੱਧਰ ਵਾਲੀ ਕੋਠੀ।
ਦਿਓਰ ਦਾ ਵਿਆਹ ਹੋਊਗਾ ਜਦ ਅਮਨੇ ਵੀਰ ਦਾ, ਉਹ ਕਹਿੰਦੀ ਆ, ਮੈਂ ਕਿਹਾ ਮੈਂ ਜਦ ਤੱਕ ਸਿੱਖ ਲੈਣਾ, ਮੈਂ ਜਦ ਤੱਕ ਉਹਦਾ ਵਿਆਹ ਹੋਣਾ ਵੀ ਉਹਨਾਂ ਨੇ ਵੀ ਛੱਜ ਫਿਰ ਭੰਨਣਾ, ਫਿਰ ਗਾਉਂਗੇ ਗੀਤ।
ਨਹੀਂ ਹੈਗਾ।
ਹਾਂ, ਹੋਰ ਕਿਆ।
ਹੋਰ
ਤਾਂ ਕਰਕੇ ਕਹਿੰਦੀ ਆ। ਹਾਂ, ਹੋ ਜਾਣਾ, ਹੋ ਜਾਣਾ, ਪੋਜ਼ਿਟਿਵ ਰਹੀਏ, ਹੋ ਜਾਣਾ, ਕੋਈ ਗੱਲ ਨਹੀਂ।
ਚੱਲ ਆਪਣੇ ਦਾ ਵੀ ਵਿਚਾਰੇ ਦਾ ਕਰੇ ਬਾਬਾ ਕਿਰਪਾ। ਹੂੰ। ਪਕੌੜੇ ਸਾਰੇ ਖਾ ਲਏ, ਦੇਖ ਲਓ ਜੀ, ਇਹਨਾਂ ਨੇ ਮੇਰੇ ਜੋਗੇ ਛੱਡੇ ਹੀ ਨਹੀਂ ਹੈ।
ਤੁਸੀਂ ਪਹਿਲਾਂ ਦਾ
ਹੈਂ।
ਹਾਂ, ਪਿਆ ਝੂਰੇ ਪੂਰਾ ਖਾ ਲੈ।
ਚੂਰਾ ਭੂਰਾ ਹੀ ਖਾਣਾ ਪੈਣਾ ਗਰੀਬ ਬੰਦਿਆਂ ਨੂੰ।
ਅੱਜ ਤਾਂ ਮੰਮੀ ਨੇ ਵੀ ਸਾਥ ਨਹੀਂ ਦਿੱਤਾ ਭਾਜੀ ਦਾ।
ਯਾਰ ਆ ਬਹੁਤ ਸਵਾਦ ਆ ਰਵਿੰਦਰ
ਨਾ ਖਾ ਲੈ, ਵਿੱਚ ਨੂੰ ਖਾ ਤੇ ਇਹਨੂੰ ਇੱਕ ਦੋ।
ਨਾ, ਇਹਦਾ ਗੁਲਗੁਲੇ ਸਵਾਦ ਬਣੇ ਵੇ।
ਇਹ ਬਿੰਦੇ ਦੇ ਵਿਆਹ ਨੂੰ ਬਹੁਤ ਸਵਾਦ ਬਣੇ ਸੀਗੇ।
ਯਾਰ, ਜਵੈਣ ਪਾਈ ਵੀ ਜਵੈਣ।
ਮੈਂ ਤੇ ਪਾ ਕੇ ਨਾ ਥੋੜੇ ਜਿਹੇ ਟੋਕਰੇ 'ਚ
ਮਨਵੀਰ
ਹੂੰ।
ਇਹ ਜੀ
ਸਾਰਾ
ਲੈ ਕੇ ਜਾਈ ਕਿਤੇ ਦੂਰ ਨੂੰ।
ਬੋਲੋ ਬੋਲੋ ਦੀਦੀ, ਤੁਸੀਂ ਕੀ ਕਹਿੰਦੇ?
ਬਿੰਦੇ ਦੇ ਵਿਆਹ ਨੂੰ ਬਹੁਤ ਸਵਾਦ ਸੀਗੇ। ਮੈਂ ਤਾਂ ਘਰ
ਕਿਆ
ਕੋਈ ਨੀ।
ਦੇ ਖਾਣੇ ਨੂੰ ਪਹਿਲਾਂ ਟੋਕਰੇ 'ਚ ਪਾ ਕੇ ਉਹ ਪਾਸੇ ਕੀਤੇ।
ਉਹ ਆ ਗਏ ਵੀਰ
ਮੈਂ
ਮੈਨੂੰ
ਲੈ ਕੇ।
ਕਿਹਾ
ਹੂੰ।
ਭੇਜ ਦੇਣੇ ਸੀ
ਤੂੰ ਤਾਂ ਵਿਆਹ ਕੇ ਘਰੇ ਆ ਗਈ, ਤੈਨੂੰ ਉੱਥੇ ਕਿਆ ਭੇਜਣਾ ਸੀ?
<laughs>
ਵਿਆਹ ਵਾਲੇ ਦਿਨ ਤਾਂ ਬਣਨੇ ਨਹੀਂ ਸੀ ਫਿਰ ਆਹ ਗੁਲਗੁਲੇ।
ਇੱਕ ਦਿਨ ਪਹਿਲਾਂ ਛਾ
2 ਦਿਨ ਪਹਿਲਾਂ ਬਣੇ ਤੇ
2 ਦਿਨ ਪਹਿਲਾਂ
2 ਦਿਨ ਪਹਿਲਾਂ।
ਬਲੌਗ ਆਇਆ ਤਾਂ ਮੇਰੇ ਕੋਲ ਤਾਂ ਕਹਿੰਦੇ
ਚਲੋ ਚੱਲੀਏ ਤੂੰ।
ਹੂੰ।
ਬੁਲਾਉਣੇ ਅੰਦਰ।
ਹਾਂ,
ਬਿੰਦੇ ਦੇ ਕਮਰੇ 'ਚ, ਤੁਹਾਡੇ ਕਮਰੇ 'ਚ ਬੈੱਡ ਹੇਠਾਂ ਰੱਖੇ ਸੀਗੇ। ਮੈਂ ਕਹਿੰਦੇ ਇੰਨਾ ਤਾਂ ਗੁਲਗੁਲੇ ਸੀ, ਇੰਨੇ ਕੀ ਰਹਿ ਗਏ? ਮੈਂ ਹਾਂ, ਇੰਨੇ ਕੀ ਰਹਿ ਗਏ, ਮੈਂ ਵੰਡ ਤੇ ਸਾਰੇ।
ਹੂੰ।
ਦੀਦੀ ਨੂੰ ਸਵਾਦ ਲੱਗੇ, ਦੀਦੀ ਨੇ ਦੱਬ ਲਿਆ ਵੀ ਮੈਂ ਬਾਅਦ ਚ ਖਾਊਂਗੀ।
ਮੈਂ ਹੁਣ ਤਾਂ ਟਾਈਮ ਨਹੀਂ ਹੈਗਾ ਖਾਣੇ ਦਾ, ਬਾਅਦ ਚ ਰੀਝ ਨਾਲ ਬਹਿ ਕੇ ਟੋਕਰਾ ਵਿੱਚ ਰੱਖ ਕੇ ਖਾਊਗਾ।
ਉਹ ਆਪਣੇ ਕਾਰਜਾਂ ਚ ਖਾ ਹੀ ਨਹੀਂ ਹੈਗੇ।
ਚਲੋ ਫਿਰ ਉਧਰ ਮਾੜਾ ਜਿਹਾ ਦੀਦੀ ਨਹੀਂ ਬੁਲਾਉਣੇ ਆ,
ਹੂੰ।
ਚਲੋ ਫਿਰ ਚੱਲੀਏ।
ਆਪਾਂ ਚੱਲੀਏ ਫਿਰ।
ਆਪ ਤਾਂ ਠੀਕ ਹੈ, ਨਹੀਂ ਮੈਂ ਟੁੱਟ ਲਿਆ।
ਇਹਨੂੰ ਕਹਿੰਦੇ
ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਮੈਂ
ਕਾਲੀ ਮਿੱਟੀ ਦੇ ਕਾਲੀ ਮਿੱਟੀ ਦੇ ਨਵੀਨ।
ਦੋ।
ਚੱਲ ਲੱਗ ਜਾ ਦੂਰ ਪਾਸੇ।
वहाँ जाके तार देख दूसरा निकाल ले, कोना पकड़ के घुसाओ, फिर ना जितना पकੜ के हिला ਕੇ ਘੁਸਾਵੇ ਨਾ, हिला के।
ਵਿੱਚ ਪਾਇਆ ਬਾਪੂ ਜੁਗ ਜੀਵੇ ਲਾਡੋ ਦਾ ਬਾਪੂ ਵਟਣਾ ਵਟਣੇ ਵਿੱਚ ਪਾਇਆ ਜੁਗ ਜੀਵੇ ਲਾਡੋ ਦਾ ਵੀਰਾ ਵਟਣਾ।
ਉਹੀ ਥਾਲੇ ਚੱਕ ਲਿਆ, ਉਹ ਹਲਦੀ ਹੁੰਦੀ ਜਿਹੜਾ ਹਲਦੀ ਵਾਲੇ ਉਹੀ ਚੱਕ ਲਿਆ।
ਵਿੱਚ ਪਾਇਆ ਆਟਾ ਜੁਗ ਜੀਵੇ ਲਾਡੋ ਦਾ ਚਾਚਾ ਵਟਣਾ ਵਟਣੇ ਵਿੱਚ ਪਾਇਆ ਆਟਾ ਜੁਗ ਜੀਵੇ ਲਾਡੋ ਦਾ ਚਾਚਾ ਵਟਣਾ।
ਉਹ ਦੀਵਾਲੀ ਹੇਠਾਂ ਰੱਖ ਲੈ।
ਵਟਣਾ ਮਲਣੀ ਕੁਆਰੀਏ ਗੂੜ੍ਹਾ ਰੰਗ ਵਟਣੇ ਦਾ, ਵਟਣਾ ਮਲਣੀ ਕੁਆਰੀਏ ਗੂੜ੍ਹਾ ਰੰਗ ਵਟਣੇ ਦਾ।
ਲਾ ਮਾੜਾ ਮਾੜਾ ਲਾ ਦੋ, ਜ਼ਿਆਦਾ ਨਾ।
ਰੰਗ ਵਟਣੇ ਦਾ, ਆਪਣੇ ਪਿਆਰੀਏ ਗੂੜ੍ਹਾ ਰੰਗ ਵਟਣੇ ਦਾ। ਵਟਣਾ ਮਲਣੀ ਕੁਆਰੀਏ ਗੂੜ੍ਹਾ ਰੰਗ ਵਟਣੇ ਦਾ, ਵਟਣਾ ਮਲਣੀ ਕੁਆਰੀਏ ਗੂੜ੍ਹਾ ਰੰਗ ਵਟਣੇ ਦਾ। ਆਪਣੀ ਨਾਨੀ ਨੂੰ ਪਿਆਰੀਏ ਗੂੜ੍ਹਾ ਰੰਗ
ਵਟਣਾ ਮਲਣੀ ਕੁਵਾਰੀਏ ਗੂੜਾ ਰੰਗ ਵਟਣੇ ਦਾ, ਵਟਣਾ ਮਲਣੀ ਕੁਵਾਰੀਏ ਗੂੜਾ ਰੰਗ ਵਟਣੇ ਦਾ। ਆਪਣੀ ਅੰਮੀ ਨੂੰ ਪਿਆਰੀਏ ਗੂੜਾ ਰੰਗ ਵਟਣੇ ਦਾ, ਆਪਣੀ ਅੰਮੀ ਨੂੰ ਪਿਆਰੀਏ ਗੂੜਾ ਰੰਗ ਵਟਣੇ ਦਾ।
ਖੜੀ ਕਰਕੇ ਪਾਉਂਗੇ?
ਖੜੀ ਨਹੀਂ, ਖੜੀ ਕਰ, ਨਹੀਂ, ਖੜੀ ਕਰ ਲਓ। ਨਾਲੇ
ਰੰਗ ਸ਼ਗਨ ਦੇ ਦੇ। ਹਾਂ, ਹਾਂ। ਲੋ ਪਾਵਾਂ ਪਹਿਲਾਂ? ਹਾਂਜੀ, ਪਹਿਲਾਂ ਲੋ।
ਬਸ, ਬਸ, ਦੋਹਾਂ 'ਚ ਹੀ ਪਾ ਦੋ।
ਕੁੜੀਆਂ ਦੇ ਨੂੰ ਪਹਿਲਾਂ।
ਪਹਿਲਾਂ ਕੁੜੀਆਂ ਦੇ।
ਆ ਜਾ ਪੁੱਤ। ਆਓ ਜੀ।
ਚਲ।
ਆ ਜਾ ਉਰੇ ਨੂੰ।
ਪੰਜ ਵਾਰੀ ਦੀਦੀ ਇਹਨਾਂ ਦੇ ਹੱਥਾਂ ਪਰੇ ਕਰ ਦੋ।
ਉਰੇ ਨੂੰ ਆ ਜਾ ਪੁੱਤ।
ਖਾਈ ਜਾਓ, ਆਈ ਜਾਓ ਦੌੜ ਦੌੜ।
ਫਟਾਫਟ ਖਾ ਲਾ।
ਖਾ ਕੇ ਫੇਰ
ਚੱਲ।
ਬਸ।
ਹੁਣ ਪੰਜ ਵਾਰੀ ਦੀਦੀ ਸਿੰਮੇ ਦੇ ਮੂੰਹ 'ਚ।
ਉਹ ਕਿੱਥੇ ਕੁ ਚੱਲਿਆ? ਅੱਛਾ। ਦੇਖੋ।
ਇੱਧਰ ਲਿਆਓ।
ਅੰਦਰ ਜਾ ਕੇ ਮਾੜਾ ਜਿਹਾ ਮਿੱਠਾ ਮੂੰਹ ਕਰ ਲਈ ਬਹਿ ਕੇ।
ਤੂੰ ਤਾਂ ਰਿਹਾ ਕਰ।
ਆਹ ਕੀ ਕਰਾਂ ਹੁਣ ਵੀ?
ਚੱਕਰ ਇੱਧਰ ਨੂੰ ਆ, ਇੱਧਰ ਨੂੰ ਪਾਸੇ ਆਏ ਨਾ ਟੱਪਣਾ
ਤਾਂ ਅੰਦਰ। ਪਹਿਲਾਂ ਟੱਪ ਦਿੰਦੇ ਆ ਕਿੰਨੇ ਵਾਰ?
ਸੱਤ ਵਾਰੀ। ਉਹ ਇੱਧਰ ਤੇ ਆ।
ਉਹ ਕਿੱਥੇ ਕੁ ਚੱਲਿਆ? ਵਿੱਚ। ਅੱਛਾ, ਦੇਖੋ।
ਇੱਧਰ ਲਿਆਓ।
ਅੰਦਰ ਜਾ ਕੇ ਮਾੜਾ ਜਿਹਾ ਮਿੱਠਾ ਮੂੰਹ ਕਰ ਲਈ ਬਹਿ ਕੇ।
ਤੂੰ ਤਾਂ ਰਿਹਾ ਕਰ।
ਆਹ ਕੀ ਕਰਾਂ ਹੁਣ ਵੀ?
ਚੱਕਰ ਇੱਧਰ ਨੂੰ ਆ, ਇੱਧਰ ਨੂੰ ਪਾਸੇ ਆਏ ਨਾ ਟੱਪਣਾ
ਤਾਂ ਅੰਦਰ।
ਪਹਿਲਾਂ ਟੱਪ ਦਿੰਦੇ ਆ ਕਿੰਨੇ ਵਾਰ?
ਸੱਤ ਵਾਰੀ। ਉਹ ਇੱਧਰ ਤੇ ਆ।
ਨਹੀਂ, ਉਹ ਤਾਂ ਬਾਅਦ ਚ ਕਰਦੇ ਹੁੰਦੇ ਨੇ, ਮੈਂ ਕਹਿੰਦਾ।
ਨਹੀਂ, ਨਹੀਂ।
ਹਾਂ।
ਉਹ ਫਿਰ ਲਾ
ਬਾਅਦ ਚ ਕਰਦੇ ਹੁੰਦੇ ਆ ਤਾਂ ਚੱਕ।
ਆਹੋ, ਚੱਲ ਹਾਂ, ਲਾਗ ਨੂੰ ਕਰ ਲਾ, ਲਾਗ ਨੂੰ ਕਰ ਲਾ, ਆਹੋ, ਮੇਰੇ ਵੀ ਯਾਦ।
ਨਹੀਂ, ਹੁਣ ਪਹਿਲਾਂ ਘੁੰਮਾ।
ਹਾਂ, ਪਹਿਲਾਂ ਟੱਪ ਲਓ, ਟੱਪ ਲਓ।
ਇਹ ਮਨ ਆਈਓ ਟੱਪੀ ਦਾ ਦੂਏ ਪਾਸੇ ਨੂੰ।
ਹਾਂ, ਦਾਣੇ ਹੈਗੇ ਜੇ?
ਆਏ ਹੁੰਦੇ ਆ।
ਆਏ ਆ ਚੜ੍ਹਦੀ ਵੱਲ ਨੂੰ ਵੀ।
ਪਹਿਲਾਂ ਪਿੱਛੇ ਥੋੜੀ ਜਿਹੀ ਨਾ, ਪਿੱਛੇ ਆਏ ਹੁੰਦੇ ਆ।
ਬਸ ਇਹੀ ਪੈਰ ਜੇ ਕਰ ਲਓ ਮਾੜੇ ਜਿਹੇ। ਹਾਂ,
ਬਸ ਚਾਹੇ ਇੱਕੋ ਕਰ ਲਾ, ਇੱਕ ਇੱਧਰ।
ਆਏ ਟੱਪਦਾ ਬਸ। ਰੁਕ ਜਾ, ਮੈਂ ਇੱਥੇ ਨਿਬੇੜ ਲਵਾਂ।
ਦੋ, ਤਿੰਨ ਹੋ ਜਾਣ।
ਬਸ ਪੰਜ ਹੋ ਗਏ।
ਪੰਜ ਹੋ ਗਏ, ਪੰਜ, ਚਾਰ ਹੋਏ ਆ, ਪੰਜ।
ਬਸ ਹੁਣ
ਬਸ ਇੱਧਰ ਟੱਪਿਆ ਇੱਕ ਵਾਰ।
ਬਸ ਆਹ ਮੱਥੇ ਲਾ ਕੇ ਚੱਕ ਲਓ।
ਦੋਨੇ ਚੀਜ਼ਾਂ।
ਆ ਰੱਖ ਦੋ ਤੁਸੀਂ ਇੱਥੇ ਰੱਖਣੀ ਆ।
ਹਾਂ, ਇੱਧਰ ਰੱਖ ਦੋ।